ਹੈ
ਚੱਲ
ਇਹਨੂੰ ਚੱਕੋ।
ਚੱਲ ਬੈਠ ਗੱਡੀ ਬੈਠ।
ਮੈਂ
ਚੱਲ ਬਾਈ,
ਉਹ ਮੁੰਡਾ ਤਾਂ ਆਪ ਆਊ।
ਚਲੋ ਤੂੰ ਵੀ
ਆ ਵੀ ਚੱਲ ਓਏ, ਉਹ ਨਵਾਲ ਕੇ ਜਾ
ਹੈ।
ਚੱਲ ਬਾਈ ਲਾਣੇਦਾਰ, ਉਹ ਤੂੰ ਵੀ ਆ ਓਏ ਨਾਲ।
ਚੱਲ। ਆ ਬਾਲ ਮਜ਼ਦੂਰੀ ਕਰਾਉਣਾ,
ਇੱਕ ਪਰਚਾ ਹੋਰ ਕਰੋ ਜੀ ਇਹਨਾਂ ਦੇ
ਹੈ
ਆ ਬਾਲ ਮਜ਼ਦੂਰੀ ਕਰਾਉਣਾ ਤੂੰ?
ਨਹੀਂ ਜੀ, ਬਾਲ ਮਜ਼ਦੂਰੀ ਨਹੀਂ ਹੈਗੀ ਜੀ।
ਹਾਂ,
ਮੇਰੇ ਤਾਂ ਆਪੇ ਦੋ ਦੋ ਬਾਲ ਨੇ ਜੀ, ਐਡੇ ਐਡੇ ਕੁ ਬਾਲ ਹੈਗੇ ਆ ਮੇਰੇ।
ਇਹਦਾ ਅਫਸਰ ਦਾ ਕੱਦ ਛੋਟਾ ਜੀ, ਇਹ ਬਾਲ ਨਹੀਂ ਹੈਗਾ ਜੀ ਇਹ।
ਨਾ ਕਰਦਾ ਕੀ ਤੂੰ ਇੱਥੇ?
ਕੁਛ ਨਹੀਂ ਜੀ, ਮੈਂ ਤਾਂ ਪਾਣੀ ਪੀਣ ਆਇਆ ਸੀ ਭਗਤ ਕੋਲ।
ਤਿੱਤਰ ਹੋ ਜਾ ਤਿੱਤਰ।
ਚੱਲ ਓਏ, ਤੂੰ ਲੰਘ।
ਜੀ ਸਰ।
ਇਹ ਜਨੌਰ ਜਿਹਾ ਹੱਡ ਪਾਲ ਰੱਖਿਆ ਤੈਂ।
ਇਹਨੂੰ। ਚਲੋ
ਚੱਲ
ਜਨਾਬ, ਲਾਣੇਦਾਰ ਨੂੰ ਚੱਕੋ, ਮੁੰਡਾ ਤਾਂ ਆਪੇ ਆਊਗਾ।
ਚਲੋ ਚਲੋ ਤੁਸੀਂ। ਹਾਂ ਚਲੋ ਜੀ, ਚਲੋ ਆਜੋ।
ਬੈਠ ਗੱਡੀ 'ਚ ਜਾ।
ਮੈਂ ਕਹਿੰਦਾ ਤੇ- ਮੈਂ ਘਰੇ ਬਾਈ ਚਲੋ ਜੀ।
ਕੀ ਕਹਿੰਦੇ? ਘਰੇ ਵੀ ਚੱਲਾਂਗੇ ਆ ਤਾਂ ਤੁਹਾਡੇ ਘਰ ਦੇ ਵੀ ਚੱਕਣੇ ਨੇ ਫਿਰ ਸਾਨੂੰ ਹੁਣ।
ਉਹ ਘਰੇ ਚੱਲ ਚੱਲ ਚੱਲ
ਮੈਂ
ਆ ਜਾ, ਆ ਜਾ।
ਤੁਸੀਂ ਦੋਵੇਂ ਗਏ ਤੇ ਨਾ ਉੱਤੇ।
ਚੱਲ ਚੱਲ ਘਰੇ ਲੈ ਕੇ ਚੱਲ ਇਹਨੂੰ।
ਚਲੋ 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 ਆਜੋ।
ਤਰਸੇਮ ਦੇਖ, ਬੱਚਿਆਂ ਵਾਲੇ ਆਪਾਂ, ਤੂੰ ਐ ਧੱਕਾ ਨਾ ਕਰ ਮੇਰੇ ਨਾਲ ਹੈ।
ਮੈਂ ਤਾਂ ਜਿਵੇਂ ਮੈਨੂੰ ਕਿਹਾ ਗਿਆ ਪ੍ਰਧਾਨ ਸਾਹਿਬ ਦੇ, ਮੈਂ ਤਾਂ ਉਵੇਂ ਹੀ ਕਰਨਾ।
ਪ੍ਰਧਾਨ ਸਾਹਿਬ ਸਾਡਾ ਰਿਸ਼ਤੇਦਾਰ ਹੈ ਜੀ, ਹੁਣ ਤੂੰ ਧੱਕਾ ਕਿਉਂ ਕਰਦੇ ਹੋ ਮੇਰੇ ਨਾਲ
ਰਿਸ਼ਤੇਦਾਰ ਪ੍ਰਧਾਨ ਸਾਹਿਬ ਹੋਊਗਾ, ਜ਼ਬਾਨ ਤਾਂ ਸੋਨੀ ਕਿਹਦੇ ਨਾਲ ਕਰੀ ਦੀ ਉੱਤੇ
ਉਹ ਲਾਣੇਦਾਰਾ, ਤੂੰ ਆ ਜਾ, ਚੱਲ।
ਹੈ?
ਕਿਵੇਂ ਲੈ ਲੈ ਕੱਢਦੇ ਹੋ ਤੁਸੀਂ?
ਬਾਪੂ, ਗੱਲ ਘਰੇ ਜਾ ਕੇ ਕਰੀ, ਚੱਲ।
ਚਲੋ ਨਾਲ ਤੁਹਾਡੇ ਇਹਨਾਂ ਦੇ ਘਰ ਵਾਲਿਆਂ ਨੂੰ ਵੀ ਚੱਕਣਾ ਜੀ, ਉਹ ਵੀ ਨਾਲ ਸੀ ਇਹਨਾਂ ਦੇ।
ਹੈ ਉਹਨੂੰ ਤਾਂ ਸ਼- ਦੌਰਾ ਪੈਂਦਾ ਜੀ।
ਕੁਛ ਮਰਜ਼ੀ ਪੈਂਦੇ ਜੀ, ਤੁਸੀਂ ਬੈਠੋ।
ਦੌਰੇ ਤੈਨੂੰ ਵੀ ਪੈਣਗੇ ਹੁਣ।
ਹਾਂ ਤੁਹਾਡੇ।